ਆਈ ਸੀ, ਕਿਸ ਤਰ੍ਹਾਂ ਲੁੱਟ ਹੋਈ ਸਾਰੀ?
ਸਰ, ਇਸ ਤਰ੍ਹਾਂ ਸੀ, ਬੇਟੇ ਨੇ ਜਾਣਾ ਸੀਗਾ, ਆਇਆ ਮੇਰੇ ਕੋਲ ਡੇਢ ਵਜੇ ਇਹ, ਇਹਨੇ ਜਾਣਾ ਹੈਗਾ ਦੋ ਵਜੇ ਬੈਂਕ ਦੇ ਵਿੱਚ, ਤੇ ਮੈਂ ਪੌਣੇ ਦੋ ਵਜੇ ਪੇਮੈਂਟ ਤੇ ਕਲੈਕਸ਼ਨ ਕੀਤੀ, ਇਕੱਠੀ ਕਰਕੇ ਜੇਬ 'ਚ ਰੱਖੀ ਹੋਈ ਸੀ ਮੈਂ ਪੇਮੈਂਟ ਸਾਰੀ। ਮੈਨੂੰ ਤਾਂ ਪਹਿਲਾਂ ਪਤਾ ਨਹੀਂ ਲੱਗਾ, ਮੈਨੂੰ ਇਹ ਬਾਅਦ 'ਚ ਪਤਾ ਲੱਗਾ ਵੀ ਇੱਦਾਂ ਇੱਦਾਂ ਬੰਦਾ ਮੇਰੇ ਨਾਲ ਵਾਰਦਾਤ ਕਰ ਗਿਆ। ਮੈਨੂੰ ਇਹ ਜਾ ਕੇ ਦੋ ਘੰਟੇ ਬਾਅਦ ਪਤਾ ਲੱਗਾ, ਵਾਰਦਾਤ ਹੋ ਗਈ ਇੱਕ ਪੰਤਾਲੀ ਤੇ।
ਇਹ- ਇਹ ਵਾਰਦਾਤ ਤੋਂ ਬਾਅਦ ਚ ਪਤਾ ਲੱਗਿਆ ਜੀ?
ਹਾਂਜੀ, ਵਾਰਦਾਤ ਤੋਂ ਬਾਅਦ 'ਚ ਪਤਾ ਲੱਗਾ। ਅਸੀਂ ਲੱਭਦੇ ਰਹੇ ਆਸ ਆਸ-ਪਾਸ ਕੈਮਰੇ ਵੀ ਦੇਖੀਏ ਕੀ ਗੱਲ ਹੋਈ, ਕਿੱਥੇ ਪੇਮੈਂਟ ਗਈ ਜੇਬ ਚੋਂ, ਜਾ ਨਹੀਂ ਸਕਦੀ। ਅਸੀਂ ਫਿਰ ਦੁਕਾਨ ਤੇ ਆਏ, ਦੁਕਾਨ ਤੇ ਆ ਕੇ ਮੈਂ ਕਿਹਾ ਯਾਰ ਪੇਮੈਂਟ ਲੱਭੀ, ਮੈਂ ਕਿਹਾ ਇੱਥੇ ਕਿਤੇ ਗੱਲੇ 'ਚ ਰੱਖ ਲਈ ਹੋਣੀ ਮੈਂ, ਜਾਂ ਇੱਥੇ ਸਾਈਡ ਤੇ ਕਿਤੇ ਰੱਖ ਲਈ ਹੋਣੀ। ਆਪਾਂ ਕੈਮਰੇ ਲੱਗੇ ਹੋਏ ਸਾਡੇ, ਅਸੀਂ ਕੈਮਰੇ ਦੇ ਵਿੱਚ ਖੋਲ੍ਹ ਆਪਣੀ ਪੜਤਾਲ ਸ਼ੁਰੂ ਕਰਤੀ ਕੈਮਰੇ 'ਚ। ਸਾਨੂੰ ਜਦੋਂ ਕੈਮਰੇ 'ਚ ਮੈਂ ਪੜਤਾਲ ਕੀਤੀ, ਅਸੀਂ ਜਿਹੜੀ ਪੇਮੈਂਟ ਸੀਗੀ ਮੈਂ ਆਪਣੇ ਪ੍ਰਿੰਟਰ ਦੇ ਵਿੱਚ ਰੱਖਤੀ, ਉਹ ਪੰਤਾਲੀ ਹਜ਼ਾਰ ਰੁਪਏ ਦੀ ਪੇਮੈਂਟ ਸੀਗੀ। ਤੇ ਉਸੇ ਟਾਈਮ ਇੱਕ ਗਾਹਕ ਆ ਗਿਆ, ਮੈਂ ਉੱਥੇ ਰੱਖ ਕੇ ਦੱਸਦਾ, ਮੈਂ ਕਿਹਾ ਇੱਕ ਮਿੰਟ ਲੱਗਣਾ, ਉਹਨਾਂ ਨੇ ਉਹਨਾਂ ਨੇ ਸਿਰਫ ਛੋਟਾ ਜਿਹਾ ਸਮਾਨ ਲੈਣਾ। ਮੈਂ ਉਸੇ ਟਾਈਮ ਮੈਂ ਕਿਹਾ ਦੋ ਮਿੰਟ ਲੱਗਣੇ ਆ, ਤੇ ਮੈਂ ਸਮਾਨ ਦੇ ਕੇ ਬਾਅਦ 'ਚ ਵੋਚਰ ਬਣਾ ਕੇ ਤੇ ਮੈਂ ਪੇਮੈਂਟ ਬੇਟਾ ਆ ਗਿਆ ਵਾ ਤੇ ਆ ਉਹਨੂੰ ਫੜਾ ਦੇਣੀ ਆ। ਇੰਨੇ 'ਚ ਹੀ ਉਹ ਬੰਦਾ ਆ ਗਿਆ। ਪਹਿਲਾਂ ਉਹ ਬਾਅਦ 'ਚ ਸਾਨੂੰ ਪਤਾ ਲੱਗਾ ਉਹ ਤਿੰਨ ਜਣੇ ਸੀਗੇ, ਉਹ ਸਬਜ਼ੀ ਮੰਡੀਓਂ ਆਏ ਇੱਧਰ ਨੂੰ ਪਹਿਲਾਂ ਚੌਂਕ ਵੱਲ ਨੂੰ, ਫਿਰ ਇੱਧਰ ਚੌਂਕ ਵੱਲੋਂ ਦੋ ਜਣੇ ਨਹੀਂ ਆਏ, ਇੱਕ ਜਣਾ ਉਹ ਅੰਦਰ ਆ ਗਿਆ। ਬੰਦਾ ਕੱਲਾ ਕੱਲਾ ਬੰਦਾ ਆਇਆ, ਉਹਨੇ ਆਪੇ ਉੱਥੋਂ ਮਟਕਾ ਕੱਢਿਆ ਸ- ਉਹ ਫਰਿੱਜ ਦੇ ਵਿੱਚੋਂ, ਉਹਨੂੰ ਪਤਾ ਨਹੀਂ ਪਤਾ ਮਟਕਾ ਦਹੀਂ ਦਾ ਸੀਗਾ ਉਹ।
ਅੰਦਰ ਇਕੱਲਾ ਬੰਦਾ ਹੀ ਆਇਆ? ਤੇ ਮਟਕਾ ਕੱਸੀ ਦੇ
ਉਹਨੇ ਮੈਨੂੰ ਪੰਜ ਸੌ ਰੁਪਏ ਦਾ ਨੋਟ ਰੱਖਿਆ, ਇੱਧਰ ਕਾਊਂਟਰ ਤੇ ਰੱਖਿਆ, ਤੇ ਪੰਜ- ਉਹਨੂੰ ਮੈਂ ਚਾਰ ਸੌ ਪੰਜ ਰੁਪਏ ਵਾਪਸ ਕਰਤੇ। ਚਾਰ ਸੌ ਜਦੋਂ ਪੰਜ ਰੁਪਏ ਵਾਪਸ ਕਰਤੇ, ਮੈਨੂੰ ਕਹਿੰਦਾ ਭਾਜੀ ਇੱਕ ਲੱਸੀ ਵੀ ਦੇ ਦਿਓ। ਮੈਂ ਉਹਨੂੰ ਪੁੱਛਿਆ ਕਿਹੜੀ ਲੈਣੀ ਲੱਸੀ, ਕਹਿੰਦਾ ਕੋਈ ਦੇ ਦਿਓ, ਮਿੱਠੀ ਦੇ ਦਿਓ, ਫਿੱਕੀ ਦੇ ਦਿਓ। ਮੈਂ ਲੱਸੀ ਲੈਣਾ, ਉਹਦੀ ਨਿਗਾਹ ਕਿਤੇ ਇੱਥੇ ਪੈ ਗਈ ਪ੍ਰਿੰਟਰ ਦੇ ਵਿੱਚ ਵੀ ਇੱਥੇ ਪੈਸੇ ਪਏ ਹੋਏ ਆ। ਉਹਨੇ ਇੱਧਰ ਆ ਕੇ ਕਾਲਾ ਪਰਨਾ ਜਿਹਾ ਲਿਆ ਸੀ, ਸ਼ਕਲ ਉਹਦੀ ਦਿਖਦੀ ਪਈ, ਵੀਡੀਓ ਰਿਕਾਰਡਿੰਗ ਸਾਰੀ ਆ ਚੁੱਕੀ ਆ ਸਾਡੇ ਕੋਲ, ਤੇ ਸਾਰਾ ਕੁਝ ਪਤਾ ਲੱਗ ਗਿਆ। ਬੰਦਾ ਵੀ, ਬੰਦੇ ਦਾ ਨਹੀਂ ਪਤਾ ਲੱਗਾ, ਬੰਦਿਆਂ ਦਾ ਪਤਾ ਵੀ ਬੰਦਾ ਕੌਣ ਆ।
ਕੈਮਰੇ 'ਚ ਉਹਦੇ ਕੋਈ ਕੈਮਰੇ 'ਚ ਸੀਸੀਟੀਵੀ ਫੋਟੋ ਵੀ ਆ ਗਈ ਹੈ।
ਫੋਟੋ ਸਾਰਾ ਕੁਝ ਆ ਗਿਆ ਉਹਨਾਂ ਦਾ।